ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੋ ਅੱਜ ਦਾ ਆਪਣਾ ਵਿਸ਼ਾ ਹੈ ਜੀ ਵੀ ਦੂਜਿਆਂ ਨੂੰ ਦੁੱਖ ਦੇਣੋਂ ਹਟ ਜਾਓ ਤੇ ਨਹੀਂ ਰੱਬ ਨੇ ਤੁਹਾਨੂੰ ਵੀ ਨਹੀਂ ਬਖਸ਼ਣਾ। ਤੁਸੀਂ ਫਿਰ ਸੋਚੋਗੇ ਵੀ ਇਹ ਚੌਵੀ ਘੰਟੇ ਸਿਰ ਤੇ ਐਨਕਾਂ ਕਿਉਂ ਲਾਈ ਰੱਖਦੀ ਹੈ। ਇਹ ਜੀ ਮੇਰੀਆਂ ਨੇੜੇ ਦੀਆਂ ਐਨਕਾਂ ਹੈਗੀਆਂ, ਵੀ ਜਿਵੇਂ ਮੇਰੇ ਲੈਂਜ ਪਏ ਹੋਏ ਆ, ਮੇਰੀ ਨੇੜੇ ਦੀ ਨਿਗਾਹ ਤਾਂ ਬਿਲਕੁਲ ਨਹੀਂ ਹੈਗੀ ਗੀ, ਤੇ ਜਿਵੇਂ ਦੂਰ ਦੀ ਨਿਗਾਹ ਮੇਰੀ ਪੂਰੀ ਆ, ਤੇ ਨੇੜੇ ਮੈਂ ਬਿਨਾਂ ਐਨਕਾਂ ਤੋਂ ਮੋਬਾਇਲ ਨਹੀਂ ਦੇਖ ਸਕਦੀ, ਮੇਰੇ ਲੈਂਜ ਪੈ ਗਏ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਦੂਜਿਆਂ ਨੂੰ ਦੁੱਖ ਦੇ ਕੇ ਆਪਾਂ ਨੂੰ ਕੁਛ ਨਹੀਂ ਮਿਲਦਾ ਤੇ ਦੇਣੇ ਵੀ ਨਹੀਂ ਚਾਹੀਦੇ, ਕਿਉਂਕਿ ਰੱਬ ਅਕਾਲ ਪੁਰਖ ਵਾਹਿਗੁਰੂ ਸਭ ਦੇਖ ਰਿਹਾ ਹੁੰਦਾ, ਆਪਣੇ ਸਾਰੇ ਲੇਖੇ ਜੋਖੇ ਹੋ ਰਹੇ ਹੁੰਦੇ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਹਾਸੀ ਕਢਾਉਣੀ ਹੈ। ਕਿਸੇ ਨੇ ਮੈਨੂੰ ਕਮੈਂਟ ਕਰਿਆ, ਕੁਛ ਕੁ ਤਾਂ ਮੈਂ ਭੁੱਲ ਗਈ, ਕੁਛ ਕੁ ਮੇਰੇ ਯਾਦ ਆ। ਉਹਨੇ ਕੀ ਕਮੈਂਟ ਕਰਿਆ, ਪਤਾ ਨਹੀਂ ਕਿਵੇਂ ਜੇ ਸੀ ਕਿ ਹਾਂ ਐਵੇਂ ਕਿਹਾ ਸੀ, ਕਹਿੰਦੇ ਵੀ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਇੱਕ ਤਾਂ ਸਾਰਿਆਂ ਨੂੰ ਪਤਾ ਹੈਗਾ, ਵੀ ਸਾਰਿਆਂ ਨੂੰ ਪਤਾ ਹੁੰਦਾ ਵੀ ਇੱਦਾਂ ਹੁੰਦੀ ਹੈ, ਅਤੇ ਕਮਲੇ ਲੋਕ ਆ ਜੋ ਤੁਹਾਡੀਆਂ ਵੀਡੀਓ ਦੇਖਦੇ ਆ। ਅਤੇ ਮੈਂ ਵੀਰੇ ਉਹਨੂੰ ਇਹ ਮੈਸੇਜ ਦਾ ਇਹ ਇਹੀ ਜਵਾਬ ਦੇਣਾ ਚਾਹੁੰਦੀ ਹਾਂ ਵੀ ਜਿਨ੍ਹਾਂ ਨੂੰ ਮੇਰੀਆਂ ਵੀਡੀਓ ਨਹੀਂ ਚੰਗੀਆਂ ਲੱਗਦੀਆਂ, ਤੁਸੀਂ ਨਹੀਂ ਦੇਖਣੀਆਂ, ਨਾ ਦੇਖੋ। ਕਿਉਂਕਿ ਮੈਂ ਕਦੇ ਜ਼ਿੰਦਗੀ 'ਚ ਦੇਖੋ, ਮੈਂ YouTube 'ਤੇ ਸਾਰਾ ਕੁਝ ਦੇਖਦੀ ਹਾਂ, ਮਾੜੀਆਂ ਵੀਡੀਓ ਵੀ ਹੁੰਦੀਆਂ ਉਹ 'ਚ, ਚੰਗੀਆਂ ਵੀ ਹੁੰਦੀਆਂ, ਪਰ ਮੈਂ ਕਦੇ ਕਿਸੇ ਨੂੰ ਕਮੈਂਟ ਨਹੀਂ ਕੀਤਾ। ਜੇ ਮੈਨੂੰ ਕਿਸੇ ਦੀ ਵੀਡੀਓ ਨਹੀਂ ਚੰਗੀ ਲੱਗਦੀ, ਮੈਂ ਇਹਨੂੰ ਇਗਨੋਰ ਮਾਰ ਦਿੰਦੀ ਹਾਂ, ਬਿਲਕੁਲ ਨਹੀਂ ਦੇਖਦੀ, ਪਰ ਕਮੈਂਟ ਕਰਕੇ ਬਕਵਾਸ ਨਹੀਂ ਮਾਰਦੀ ਵੀ ਇਹਦੇ ਵਿੱਚ ਆਹ ਨਹੀਂ ਕਰਨਾ ਤੁਸੀਂ, ਉਹ ਨਹੀਂ ਕਰਨਾ ਤੁਸੀਂ, ਆਏ ਆ, ਸਾਰਿਆਂ ਨੂੰ ਪਤਾ। ਦੇਖੋ, ਜਿਹਨੂੰ ਮੇਰੇ ਜਿਹਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਉਹ ਮੇਰੀਆਂ ਵੇਖੋ, ਜਿਹਨੂੰ ਨਹੀਂ ਚੰਗੀਆਂ ਲੱਗਦੀਆਂ ਬਿਲਕੁਲ ਨਾ ਦੇਖੋ, ਠੀਕ ਹੈ। ਕਮੈਂਟ ਕਰਦੇ ਰਹੋ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਜਦੋਂ YouTube 'ਤੇ ਆਈ ਹਾਂ, ਮੈਂ ਸੋਚ ਸੋਚ ਕੇ ਸਾਰਾ ਕੁਝ ਫਿਰ YouTube 'ਚ ਵੜੀ ਹਾਂ। ਮੈਨੂੰ ਪਤਾ ਹੁੰਦਾ ਵੀ ਇੱਥੇ ਵੀਡੀਓ ਜਿਹੜੇ ਮਾੜੀਆਂ ਪਾਉਂਦੇ ਉਹਨਾਂ ਨੂੰ ਤਾਂ ਲੋਕ ਉਹਨਾਂ ਨੇ ਪਰੇਸ਼ਾਨ ਕਰਨਾ ਹੀ ਕਰਨਾ, ਜਿਹੜੇ ਇੱਥੇ ਵੀ ਊਂ ਵੈਸੇ ਨੋਰਮਲ ਵੀਡੀਓ ਪਾਉਂਦੇ ਆ ਉਹਨਾਂ 'ਤੇ ਵੀ ਟਿੱਪਣੀਆਂ ਕਰਨ ਲੱਗ ਜਾਂਦੇ। ਸੋ ਮੈਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ, ਤੁਸੀਂ ਮੈਸੇਜ ਕਰੋ ਜੀ ਸਦਕੇ ਕਰੋ, ਬਟ ਮੇਰਾ ਤੁਹਾਨੂੰ ਰਿਪਲਾਈ ਮੈਂ ਇਸ ਕਰਕੇ ਕੀਤਾ ਵੀ ਤੁਸੀਂ ਇਹ ਨਾ ਸੋਚੋ ਵੀ ਮੈਂ ਤੁਹਾਡੀ ਵਾਹ ਵਾਹ ਲੈਣ ਵਾਸਤੇ ਵੀਡੀਓ ਪਾਉਣੀ ਹੈ। ਮੇਰਾ ਸ਼ੌਂਕ ਹੈ, ਮੈਂ ਵੀਡੀਓ ਪਾਉਂਦੀ ਹਾਂ, ਮੈਨੂੰ ਵਧੀਆ ਲੱਗਦਾ, ਲੋਕ ਮੈਨੂੰ ਪਸੰਦ ਕਰਦੇ, ਜਿਨ੍ਹਾਂ ਨੂੰ ਮੈਂ ਨਹੀਂ ਪਸੰਦ ਉਹ ਨਾ ਦੇਖੋ, ਇਗਨੋਰ ਮਾਰੋ। ਸੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਵੀ ਜਦੋਂ ਤੁਸੀਂ ਨਾ ਕਿਸੇ ਨੂੰ ਦੁੱਖ ਦੇਣ ਲੱਗ ਜਾਂਦੇ ਹੋ, ਕਿਸੇ ਦੀਆਂ ਗੱਲਾਂ 'ਚ ਇੰਟਰਫੀਅਰ ਕਰਨ ਲੱਗ ਜਾਂਦੇ ਹੋ, ਕਿਸੇ ਨੂੰ ਦੁਖੀ ਕਰਦੇ ਹੋ, ਹੈ ਨਾ ਤੁਸੀਂ, ਮੈਂ ਇਹ ਚੀਜ਼ਾਂ ਮੈਂ ਫੇਸ ਕੀਤੀਆਂ ਅਤੇ ਜਾਂ ਮੈਨੂੰ ਲੋਕਾਂ ਤੋਂ ਵੀ ਪਤਾ ਚੱਲ ਜਾਂਦੀਆਂ ਵੀ ਤੁਸੀਂ ਕਈ ਏਕਾ ਜਿਹਾ ਕਰ ਲੈਂਦੇ ਹੋ, ਵੀ ਕਈਆਂ ਕਈਆਂ ਦੇ ਗਰੁੱਪ ਬਣ ਜਾਂਦੇ ਆ। ਉਹ ਕਈ ਨਾ ਮੰਨ ਲਓ ਵੀ ਤੁਸੀਂ ਜਾਂ ਘਰੇ ਲਾ ਲਓ ਜਾਂ ਜੋਬ 'ਤੇ ਲਾ ਲਓ, ਜਿੱਥੇ ਮਰਜ਼ੀ ਲਾ ਲਓ ਤੁਸੀਂ, ਵੀ ਪੰਜ ਸੱਤ ਜਣੇ ਇੱਕ ਪਾਸੇ ਹੋ ਜਾਂਦੇ ਅਤੇ ਇੱਕ ਇਕੱਲੇ ਨੂੰ ਕੱਢ ਦਿੰਦੇ ਆ ਅਤੇ ਉਹਦੇ ਇਕੱਲੇ ਦੇ ਵੈਰ ਪੈ ਜਾਂਦੇ ਆ। ਅਤੇ ਹਾਲਾਂਕਿ ਉਹਦਾ ਕਸੂਰ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ। ਜਿਵੇਂ ਮਤਲਬ ਇੱਕ ਇੱਕ ਨੇ ਕਹਿ ਤਾ ਇਹਨੂੰ ਬੁਲਾਉਣਾ ਨਹੀਂ, ਦੂਜਾ ਮਗਰ ਲੱਗ ਜਾਂਦਾ, ਬੁਲਾਈ ਨਾ, ਮੇਰੀ ਤਾਂ ਇਹਦੇ ਨਾਲ ਬਣਦੀ ਨਹੀਂ, ਤੂੰ ਨਾ ਬੁਲਾਈ। ਇੱਕ ਪਾਸੇ ਮੰਨ ਲਓ ਵੀ ਸੱਤ ਅੱਠ ਜਣੇ ਹੋ ਜਾਂਦੇ, ਇੱਕ ਪਾਸੇ ਇਕੱਲਾ ਹੋ ਜਾਂਦਾ, ਅਤੇ ਉੱਥੇ ਰਲ ਕੇ ਫਿਰ ਲੋਕ ਨਾ ਉਹ ਇੱਕ ਬੰਦੇ ਨੂੰ ਟੋਰਚ ਕਰਦੇ ਆ, ਚੌਵੀ ਘੰਟੇ ਟੋਰਚ ਕਰਦੇ ਆ। ਫਿਰ ਉਹ ਉਹਨਾਂ ਨੇ ਕਸਮ ਹੀ ਖਾ ਲਈ ਹੁੰਦੀ ਆ ਵੀ ਆਪਾਂ ਇਹ ਬੰਦੇ ਨੂੰ ਇੰਨਾ ਟੋਰਚ ਕਰਨਾ, ਇੰਨਾ ਟੋਰਚ ਕਰਨਾ ਵੀ ਉਹ ਜਾਂ ਤਾਂ ਇਹ ਕੰਮ ਛੱਡ ਕੇ ਉੱਡ ਜੇ ਅਤੇ ਜਾਂ ਸਾਡੇ ਮੂਹਰੇ ਨੀਵਾਂ ਹੋ ਜੇ ਜਾਂ ਹਾਰ ਮੰਨ ਲਏ ਜਾਂ ਸਾਡੇ ਪੈਰੀਂ ਡਿੱਗ ਪਏ। ਸੋ ਵੀਰੇ ਇਹ ਗੱਲਾਂ ਨਾ ਕਰਿਆ ਕਰੋ, ਕਿਉਂਕਿ ਜਿੰਨੀ ਮੈਂ ਜ਼ਿੰਦਗੀ ਦੇਖ ਚੁੱਕੀ ਹਾਂ ਨਾ ਪੰਤਾਲੀ ਸਾਲ ਦੀ ਉਮਰ 'ਚ, ਤੁਸੀਂ ਦੇਖੀ ਨਹੀਂ ਹੋਣੀ। ਮੈਂ ਮਾੜੇ ਤੋਂ ਮਾੜੇ ਟਾਈਮ ਦੇਖ ਚੁੱਕੀ ਹਾਂ, ਹਾਲਾਤ ਦੇਖ ਰਹੀ ਹਾਂ, ਜੋ ਇੱਥੇ ਕਰਦਾਂ ਨੂੰ ਭਰਨੀਆਂ ਪੈਂਦੀਆਂ, ਭਰਨੀਆਂ ਵੀ ਇਹੋ ਜਿਹੀਆਂ ਪੈਂਦੀਆਂ ਵੀਰੇ, ਰੂਹ ਲੂੰ ਕੰਡਾ ਖੜ੍ਹਾ ਹੋ ਜਾਂਦਾ, ਦੇਣੀ ਪੈਂਦੀ ਹੈ। ਜਦੋਂ ਤੁਸੀਂ, ਮੈਂ ਵਾਰ-ਵਾਰ ਕਹਿਣੀ ਹਾਂ, ਆਤਮਾ ਅਤੇ ਪਰਮਾਤਮਾ ਦਾ ਇੱਕ ਮੇਲ ਹੁੰਦਾ। ਜਦੋਂ ਕਿਸੇ ਦੀ ਤੁਸੀਂ ਆਤਮਾ ਇੰਨੀ ਕੁ ਦੁਖੀ ਕਰ ਦਿਓ, ਇੰਨੀ ਤੜਫਣ, ਕਈ ਵਾਰੀ ਨਾ ਬੰਦਾ ਸੁਸਾਈਡ ਕਰਨ ਲਈ ਮਜਬੂਰ ਹੋ ਜਾਂਦਾ। ਉਹਨੂੰ ਹੁੰਦਾ ਮੈਂ ਮਰ ਜਾਂ ਵੀ ਇਹ ਬੰਦੇ ਮੇਰੇ ਵੈਰ ਪੈ ਗਏ। ਕੋਈ ਵੀ ਲਾ ਲਓ ਵੀਰੇ, ਉਹ ਚਾਹੇ ਉਹ ਜੋਬ ਰਿਲੇਟਡ ਲਾ ਲਓ ਤੁਸੀਂ, ਚਾਹੇ ਘਰੇ ਲਾ ਲਓ, ਪਰ ਪਲੀਜ਼ ਮੇਰੀ ਰਿਕੁਐਸਟ ਆ ਵੀ ਤੁਸੀਂ ਪਾਪਾਂ ਦੇ ਭਾਗੀ ਨਾ ਬਣਿਆ ਕਰੋ। ਇਹ ਗੱਲਾਂ ਦੇਣੀਆਂ ਪੈਂਦੀਆਂ, ਠੀਕ ਹੈ। ਕਦੇ ਖੁਸ਼ੀ ਨਾ ਮਨਾਇਆ ਕਰੋ ਵੀ ਅਸੀਂ ਕਿਸੇ ਦੀ ਆਤਮਾ ਨੂੰ ਦੁੱਖ ਦੇਤਾ, ਅਸੀਂ ਏਕਾ ਕਰ ਲਿਆ, ਅਸੀਂ ਇੱਕ ਬੰਦੇ ਨੂੰ ਟੌਰਚ ਕਰਨੇ। ਕਿਤੇ ਸੋਡਾ ਟੌਰਚ ਕੀਤਾ, ਉਹ ਬੰਦਾ ਗਲਤ ਸਟੈਪ ਚੱਕ ਗਿਆ ਨਾ, ਸਾਰੀ ਉਮਰ ਸੋਥੋਂ ਪਾਪ ਨਹੀਂ ਲਹਿਣਾ। ਸਾਰੀ ਜ਼ਿੰਦਗੀ ਤੁਸੀਂ ਚਾਹੇ ਫਿਰ ਉਹ ਗੱਲ ਆ ਮੋਤੀ ਪੁੰਨ ਕਰ ਲਿਓ, ਪਰ ਤੁਹਾਡੇ 'ਚੋਂ ਪਾਪ ਕਦੇ ਵੀ ਨਹੀਂ ਲਹਿਣਾ ਅਤੇ ਨਾ ਤੁਹਾਨੂੰ ਬਖਸ਼ਣਾ ਪਰਮਾਤਮਾ ਨੇ। ਅਤੇ ਮੈਂ ਤੁਹਾਨੂੰ ਇਹ ਵੀ ਗੱਲ ਦੱਸਦੀ ਹਾਂ, ਯਾਦ ਕਰਾਉਣੀ ਆ, ਮੈਂ ਚੀਜ਼ਾਂ ਅੱਖੀਂ ਵੇਖੀਆਂ, ਜਮਾਂ ਅੱਖੀਂ। ਜਦੋਂ ਪਰਮਾਤਮਾ ਦੀ ਸੂਈ ਘੁੰਮ ਜਾਂਦੀ ਆ ਨਾ, ਤੁਹਾਡੇ 'ਤੇ ਆ ਜਾਂਦੀ ਆ, ਜਿਹੜੀ ਤੁਸੀਂ ਜ਼ੁਲਮ ਕਰਦੇ ਹੋ, ਲੋਕਾਂ ਨੂੰ ਦਰਦ ਦਿੰਦੇ ਹੋ ਬੇਮਤਲਬਾ, ਉਦੋਂ ਤੁਹਾਡੇ ਸਮਝ ਲਓ ਵੀ ਪੁੱਠੇ ਦਿਨ ਸ਼ੁਰੂ ਹੋ ਚੁੱਕੇ ਆ, ਠੀਕ ਹੈ। ਦੇਖ ਲਈਆਂ ਮੈਂ ਪਰਮਾਤਮਾ ਦੀਆਂ ਸੂਈਆਂ ਘੁੰਮਦੀਆਂ। ਜਦੋਂ ਤੁਸੀਂ ਕਿਸੇ ਨੂੰ ਹੱਦੋਂ ਵੱਧ ਪਰੇਸ਼ਾਨ ਕਰ ਦਿੰਦੇ ਹੋ, ਵਿਚਾਰਾ ਗੁਰੂ ਘਰ ਜਾ ਕੇ ਹੀ ਅਰਦਾਸ ਕਰਦਾ ਵੀ ਮਾਲਕਾ ਮੈਂ ਤੰਗ ਕਰਦਾ ਮੈਨੂੰ ਦੇਖ, ਅਤੇ ਨਹੀਂ ਜੋ ਮੈਨੂੰ ਤੰਗ ਕਰਦੇ ਆ ਵਾਹਿਗੁਰੂ ਤੂੰ ਉਹਨੂੰ ਦੇਖ। ਫਿਰ ਜਦੋਂ ਦੇਖ ਬੰਦਾ ਬੰਦੇ ਨੂੰ ਦੇਖੂਗਾ, ਵੱਧ ਤੋਂ ਵੱਧ ਥੱਪੜ ਮਾਰ ਲੂ, ਕੁੱਟ ਲੂ, ਮਾਰ ਲੂ, ਦਬੋ ਦਬੀ ਹੋ ਜਾਣਗੇ, ਗੱਲ ਨਿਬੜ ਜਾਂਦੀ ਹੈ, ਠੀਕ ਹੈ। ਅਤੇ ਜਦੋਂ ਪਰਮਾਤਮਾ ਦੀ ਕਰੋਪੀ ਤੁਹਾਡੇ 'ਤੇ ਆ ਗਈ ਨਾ, ਉਹ ਤੋਂ ਤੁਹਾਨੂੰ ਬਚਾਉਣ ਵਾਲਾ ਨਾ ਤਾਂ ਕੋਈ ਜੱਜ ਹੈ ਅਤੇ ਨਾ ਹੀ ਕੋਈ ਵਕੀਲ ਹੈ ਅਤੇ ਨਾ ਹੀ ਕੋਈ ਬੰਦਾ। ਜਦੋਂ ਪਰਮਾਤਮਾ ਤੁਹਾਡੇ 'ਤੇ ਕਰੋਪ ਹੋ ਗਏ, ਪਰਮਾਤਮਾ ਨੇ ਲੱਗ ਗਿਆ, ਪਰਮਾਤਮਾ ਨੂੰ ਇਹ ਪਤਾ ਵੀ ਇਹ ਬੰਦਾ ਨਹੀਂ ਸੁਧਰਦਾ, ਇਹ ਮੇਰੇ ਬੰਦਿਆਂ ਨੂੰ ਇੰਨਾ ਕੁ ਟੌਰਚ ਕਰ ਰਿਹਾ, ਇੰਨਾ ਕੁ ਟੌਰਚ, ਕਿਉਂਕਿ ਮੰਨ ਲਓ ਇੱਕ ਦਿਨ 'ਚੋਂ ਬੰਦਾ ਤੁਹਾਨੂੰ ਸੌ ਵਾਰ ਬਦਦੁਆ ਦਿੰਦਾ, ਸੌ ਵਾਰ ਵੀ ਆਹ ਮੈਨੂੰ ਦੁੱਖ ਦਿੰਦਾ ਯਾਰ, ਇਹਨੂੰ ਭਰਨੀ ਪਵੇ, ਭਰਨੀ ਪਵੇ। ਇੱਕ ਬਦਦੁਆ ਜੇ ਤੁਹਾਡੀ ਪਰਮਾਤਮਾ ਕੋਲ ਪਹੁੰਚ ਗਈ ਨਾ ਅਤੇ ਪਰਮਾਤਮਾ ਦੀ ਕਚਹਿਰੀ 'ਚ ਤੁਹਾਡੀ ਲੱਗ ਗਈ ਨਾ ਅਰਜ਼ੀ, ਤੇ ਫਿਰ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ ਲੱਗਿਆ। ਵਾਰ-ਵਾਰ ਕਹਿਣੀ ਹੈ ਵੀਰੇ, ਵਾਰ-ਵਾਰ ਮੈਂ ਪਿੱਟ ਰਹੀ ਹਾਂ ਵੀ ਤੁਸੀਂ ਕਿਸੇ ਨੂੰ ਟੌਰਚ ਕਰਨਾ ਬੰਦ ਕਰ ਦਿਓ, ਨਾ ਤੰਗ ਕਰਿਆ ਕਰੋ ਕਿਸੇ ਨੂੰ। ਕੋਈ ਜੋਬ ਕਰਕੇ ਢਿੱਡ ਭਰਦਾ, ਉਹਨੂੰ ਢਿੱਡ ਭਰ ਲੈਣ ਦਿਓ। ਕੋਈ ਪਰਿਵਾਰ ਦੇ ਵਿੱਚ ਤੁਹਾਡੀ ਰਿਸਪੈਕਟ ਕਰਦਾ, ਤੁਹਾਡੀ ਇੱਜ਼ਤ ਕਰਦਾ, ਉਹਦੀ ਕਦਰ ਕਰੋ। ਇਹ ਨਹੀਂ ਹੈਗਾ ਵੀ ਤੁਸੀਂ ਦਸ ਜਣੇ ਇਕੱਠੇ ਹੋ ਕੇ ਉਹਦੇ ਮਗਰ ਪੈ ਜਾਓ। ਇਹ ਗੱਲਾਂ ਤੁਹਾਨੂੰ ਦੇਣੀਆਂ ਪੈ ਜਾਣਗੀਆਂ, ਮੈਂ ਇਹ ਅੱਖੀਂ ਦੇਖੀਆਂ। ਫਿਰ ਫਿਰ ਤੁਸੀਂ ਕੀ ਕਰਦੇ ਹੋ? ਜਦੋਂ ਤੁਹਾਡੇ 'ਤੇ ਬਿਪਤਾ ਪੈਂਦੀ ਹੈ ਨਾ, ਫਿਰ ਤੁਹਾਡੇ ਰੱਬ ਯਾਦ ਆਉਂਦਾ, ਉਦੋਂ ਰੱਬ ਫਿਰ ਤੁਹਾਡੀ ਮਦਦ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਰੱਬ ਨੂੰ ਪਤਾ ਹੁੰਦਾ। ਰੱਬ ਨੇ ਕਿਹਾ ਹੁੰਦਾ ਵੀ ਤੈਨੂੰ ਮੈਂ ਕਿਹਾ ਸੀ ਵੀ ਤੂੰ ਦੁਨੀਆ ਦੇ ਵਿੱਚ ਇੰਨਾ ਇੰਨਾ ਲੋਕਾਂ ਨੂੰ ਟੌਰਚ ਕਰ ਵੀ ਇੱਕ ਬੰਦਾ ਮਰਨ ਲਈ। ਮੈਂ ਜਮਾਂ ਦੇਖ ਚੁੱਕੀ ਹਾਂ, ਸੱਚੀ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮੇਰੇ ਨਾਲ ਇਹੋ ਜਿਹੇ ਲੋਕ ਜੁੜ ਚੁੱਕੇ ਆ, ਮੈਨੂੰ ਆਪ ਨੂੰ ਮੈਨੂੰ ਮੈਨੂੰ ਆਪਦੇ ਦੁੱਖ ਥੋੜ੍ਹੇ ਲੱਗਣ ਲੱਗ ਗਏ। ਕੁਛ ਤੁਸੀਂ ਬੰਦਿਆਂ ਦੀਆਂ ਨਰਕ ਦੀਆਂ ਜ਼ਿੰਦਗੀਆਂ ਬਣਾ ਰੱਖੀਆਂ, ਤੁਹਾਡੀਆਂ ਨੁੱਕੀਆਂ ਡੁੱਕੀਆਂ ਰੋਕਾਂ ਟੋਕਾਂ ਕਰਕੇ ਨਾ ਤੁਸੀਂ ਕਈ ਲੋਕਾਂ ਦੀ ਜ਼ਿੰਦਗੀ ਨਰਕ ਬਣਾ ਰੱਖੀ ਆ। ਕਈ ਤਾਂ ਵਿਚਾਰੇ ਮੈਨੂੰ ਲੱਗਦਾ ਮੇਰੇ ਕੋਲ ਫੋਨ ਹੀ ਇਹੋ ਜਿਹੇ ਹੁੰਦੇ ਵੀ ਸਟਰੈਸ ਦੀਆਂ ਦਵਾਈਆਂ ਚੱਲ ਰਹੀਆਂ ਸਭ ਦੀਆਂ। ਮੈਂ ਸਟਰੈਸ 'ਚ ਹਾਂ ਜੀ। ਸਟਰੈਸ ਕਿਉਂ ਆ? ਕੀ ਹੋ ਗਿਆ ਵੀਰੇ, ਕੋਈ ਬਿਮਾਰੀ ਆ? ਨਹੀਂ ਜੀ। ਹਾਂਜੀ, ਹੋਇਆ ਕੀ? ਘਰਦਿਆਂ ਨੇ ਤੰਗ ਕੀਤਾ ਜੀ, ਮੈਨੂੰ ਕੋਈ ਸਮਝਦਾ ਨਹੀਂ।
ਮੈਂ ਤੁਹਾਡੇ ਸਾਹਮਣੇ ਗੱਲਾਂ ਲਿਆਉਣ ਦਾ ਮੇਰਾ ਕੋਈ ਮਤਲਬ ਨਹੀਂ ਹੈਗਾ ਗਾ, ਮੈਂ ਕੋਈ ਕਿਸੇ ਦਾ ਜਲੂਸ ਕੱਢਣਾ ਨਹੀਂ ਚਾਹੁੰਦੀ, ਮੇਰਾ ਕੋਈ ਮਤਲਬ ਨਹੀਂ, ਮੇਰਾ ਵਾਹਿਗੁਰੂ ਜਾਣਦਾ। ਮੈਂ ਤੁਹਾਡੇ ਸਾਹਮਣੇ ਗੱਲਾਂ ਲਿਆਉਣੀ ਆ ਵੀ ਕੀ ਆ ਤੁਹਾਨੂੰ ਸੁਣ ਕੇ ਗੱਲਾਂ ਥੋੜ੍ਹਾ ਬਹੁਤਾ ਫਰਕ ਪੈ ਜੇ ਵੀ ਤੁਹਾਡਾ ਤੰਗ ਕਰਿਆ ਬੰਦਾ ਮਰਨ ਨੂੰ ਮਜਬੂਰ ਹੋ ਜਾਂਦਾ। ਤੁਸੀਂ ਇਹੋ ਜਿਹਾ ਪਾਪ ਨਾ ਕਰੋ ਵੀਰੇ, ਨਾ ਕਰੋ। ਫਿਰ ਤੁਸੀਂ ਚਾਹੇ ਗੰਗਾ ਨਹਾ ਲਿਓ, ਫਿਰ ਤੁਹਾਡੇ ਪਾਪ ਨਹੀਂ ਧੋਤੇ ਜਾਣਗੇ। ਚਾਹੇ ਤੁਸੀਂ ਗੁਰੂ ਘਰ ਜਾ ਕੇ ਮੱਥੇ ਰਗੜ ਲਿਓ, ਫਿਰ ਤੁਹਾਡੇ ਪਾਪ ਨਹੀਂ ਧੋਤੇ ਜਾਣਗੇ। ਕਹਿੰਦੇ ਨਾ ਵੀ ਜਦੋਂ ਜ਼ੁਲਮ ਦਾ ਘੜਾ ਭਰ ਕੇ ਫੁੱਟ ਜਾਂਦਾ, ਫਿਰ ਪਰਮਾਤਮਾ ਹੀ ਦੇਖਦਾ, ਫਿਰ ਪਰਮਾਤਮਾ ਦੀ ਕਰੋਪੀ ਤੋਂ ਤੁਹਾਨੂੰ ਬਚਾਉਣ ਵਾਲਾ ਕੋਈ ਜੰਮਿਆ ਨਹੀਂ। ਫਿਰ ਜੋ ਮਰਜ਼ੀ ਕਰ ਲਿਓ, ਕਿਉਂਕਿ ਤੁਸੀਂ ਜੋ ਕਰ ਰਹੀਆਂ ਫਿਰ ਉਹਦੇ ਫਲ ਤੁਹਾਨੂੰ ਭੁਗਤਣੇ ਪੈਣੇ ਆ। ਅਤੇ ਵੀਰੇ ਮੈਂ ਦੇਖਿਆ ਵੀ ਕਿਸੇ ਨੂੰ ਦੁੱਖ ਦੇਣ ਵਾਲੇ ਬੰਦੇ ਬਾਹਲੀਆਂ ਔਖਾਂ ਕੱਢਦੇ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਨਾ ਰੱਬ ਉਹ ਚੀਜ਼ ਨਹੀਂ ਦਿੰਦਾ ਜਿਹਦੇ ਉਹ ਕਾਬਲ ਹੁੰਦੇ ਆ, ਉਹ ਚੀਜ਼ਾਂ ਰੱਬ ਉਹਨਾਂ ਤੋਂ ਦੂਰ ਕਰ ਲੈਂਦਾ। ਭਾਵ ਵੀ ਪਰਮਾਤਮਾ ਉਹਨਾਂ ਨੂੰ ਕਹਿ ਦਿੰਦਾ ਵੀ ਲੈ ਤੂੰ ਬਹਿਬਤਾਂ ਕਰ ਲੈ ਅਤੇ ਮੈਂ ਤੈਨੂੰ ਉਹ ਚੀਜ਼ ਨਹੀਂ ਦਿੰਦਾ ਜਿਹੜੇ ਦਾ ਤੂੰ ਹੱਕਦਾਰ ਹੈ। ਦੇਖ ਵੀਰੇ, ਇਹ ਗੱਲ ਯਾਦ ਰੱਖ ਲਓ, ਜੱਗ 'ਤੇ ਆਏ ਹੋ ਨਾ ਤੁਸੀਂ ਮਰਨਾ ਵੀ ਹੈ, ਸਦਾ ਤੁਸੀਂ ਰਹਿਣਾ ਨਹੀਂ। ਤੁਸੀਂ ਇੰਨਾ ਕਿਸੇ ਨੂੰ ਟੌਰਚ ਕਦੇ ਨਾ ਕਰੋ ਵੀ ਤੁਹਾਨੂੰ ਮਰਨ ਵੇਲੇ ਪਛਤਾਉਣਾ ਪੈ ਜੇ। ਇੱਕ ਬੰਦੇ ਮਗਰ ਦਸ ਦਸ ਬੰਦੇ ਪਾਉਂਗੇ, ਦੱਸ ਤਾਂ ਬਣੂ ਕੀ? ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਅਵਾਰਾ ਕੁੱਤਿਆਂ ਨੇ ਇੱਕ ਕੁੱਤਾ ਘੇਰ ਲਿਆ ਅਤੇ ਉਹ ਉਹ ਕੁੱਤੇ ਦੀ ਫਾਲ ਕਿੱਥੋਂ ਜਾਊਗੀ, ਚਾਰ ਚੁਫੇਰੇ ਉਹਨੂੰ ਪੱਟ ਪੱਟ ਖਾ ਰਹੇ ਹੁੰਦੇ ਆ, ਵੱਢ ਰਹੇ ਹੁੰਦੇ ਆ। ਉਹੀ ਕੰਮ ਇਨਸਾਨ ਦਾ ਹੋ ਜਾਂਦਾ ਵੀਰੇ। ਕਿਉਂਕਿ ਇਹ ਗੱਲਾਂ ਮੈਂ ਹੰਢਾਈਆਂ ਵੀ ਜਦੋਂ ਕੋਈ ਤੁਹਾਡੇ ਵੈਰ ਪੈਂਦਾ ਇੱਕ ਪਾਸੇ ਏਕਾ ਮੈਂ ਵੇਖਿਆ ਹੋਇਆ ਵੀ ਜਦੋਂ ਤੁਹਾਡੇ ਖਿਲਾਫ ਕੋਈ ਏਕਾ ਕਰ ਲੈਂਦਾ, ਤੁਸੀਂ ਇਕੱਲੇ ਰਹਿ ਜਾਂਦੇ ਹੋ ਹੈ ਨਾ, ਅਤੇ ਤੁਸੀਂ ਬਹਿ ਕੇ ਸੋਚੀ ਜਾਂਦੇ ਹੋ ਵੀ ਮੈਂ ਕਰਾਂ ਕੀ, ਕਿੱਧਰ ਜਾਵਾਂ, ਇਹਨਾਂ ਤੋਂ ਖਹਿੜਾ ਕਿਵੇਂ ਛੁਡਾਵਾਂ, ਵੀ ਯਾਰ ਮੈਂ ਉਹਨਾਂ ਨੂੰ ਕੁਛ ਕਹਿੰਦਾ ਨਹੀਂ, ਮੰਦਾ ਨਹੀਂ ਕਹਿੰਦਾ, ਚੰਗਾ ਨਹੀਂ ਕਹਿੰਦਾ, ਇਹਨਾਂ ਨੇ ਆਪਣਾ ਇੱਕ ਵੱਖਰਾ ਹੀ ਰੂਪ ਧਾਰ ਲਿਆ। ਤੁਹਾਡੇ ਆਪਣੇ ਤੁਹਾਡੇ ਵੈਰ ਪੈ ਜਾਂਦੇ ਆ। ਜਿਨ੍ਹਾਂ ਨੂੰ ਤੁਸੀਂ ਫਰੈਂਡ ਮੰਨਦੇ ਹੋ ਨਾ, ਦਿਲੋਂ ਰਿਸਪੈਕਟ ਕਰਦੇ ਹੋ, ਤੁਹਾਡੇ ਉਹ ਵੀ ਵੈਰ ਪੈ ਜਾਂਦੇ। ਇੱਕ ਦਿਨ ਉਹ ਵੀ ਤੁਹਾਡੀ ਚੜ੍ਹਾਈ 'ਤੇ ਕਮਾਈ 'ਤੇ ਮਤਲਬ ਪਤਾ ਨਹੀਂ ਕਿਉਂ ਲੱਗਣ ਲੱਗ ਜਾਂਦੇ, ਮੈਨੂੰ ਤਾਂ ਸਮਝ ਤੋਂ ਬਾਹਰ ਹੈ। ਮੇਰੀ ਨਹੀਂ ਇਹ ਸੋਚਣੀ, ਅਸੀਂ ਤਾਂ ਬਹੁਤ ਲੋਕ ਇੱਥੇ ਸਾਡੀ ਗਲੀ 'ਚ ਤਕੜੇ ਵੀ ਰਹਿੰਦੇ, ਗਰੀਬ ਵੀ ਰਹਿੰਦੇ, ਮਾੜੇ ਵੀ ਰਹਿੰਦੇ, ਪਰ ਅਸੀਂ ਨਹੀਂ ਕਦੇ ਸੋਚਿਆ ਤਕੜਾ ਕੌਣ ਆ, ਮਾੜਾ ਕੌਣ ਆ, ਅਤੇ ਨਾ ਹੀ ਅਸੀਂ ਇਹ ਸੋਚਣਾ। ਤਕੜਾ ਮਾੜਾ ਜ਼ਿੰਦਗੀ 'ਤੇ ਕੋਈ ਵੀ ਨਹੀਂ ਹੁੰਦਾ। ਪਰਮਾਤਮਾ ਦੀ ਬਣਾਈ ਇਹ ਦੁਨੀਆ ਹੈ, ਪਰਮਾਤਮਾ ਦੀ ਦਿੱਤੀ ਇਹ ਜ਼ਿੰਦਗੀ ਹੈ। ਕੋਈ ਹੱਸੀ ਜਾਂਦਾ, ਕੋਈ ਰੋਈ ਜਾਂਦਾ, ਕੋਈ ਖੇਡੀ ਜਾਂਦਾ, ਕੋਈ ਮੰਜੇ 'ਚ ਬੈਠਾ। ਸਭ ਦੇ ਆਪੋ ਆਪਣੇ ਕਰਮ ਨੇ, ਆਪਣੇ ਹੱਥ 'ਚ ਤਾਂ ਕੁਛ ਹੁੰਦੇ ਨਹੀਂ, ਜੇ ਆਪਣੇ ਹੋਵੇ ਤਾਂ ਆਪਾਂ ਜਵਾ ਜਵਾਕਾਂ ਦੀਆਂ ਜ਼ਿੰਦਗੀਆਂ ਨਾ ਵਧੀਆ ਬਣਾ ਦਈਏ। ਸੋ ਵੀਰੇ ਮੇਰਾ ਬਿਲਕੁਲ ਵੀ ਕਿਸੇ ਨੂੰ ਟੌਰਚ ਕਰਨ ਨੂੰ, ਗੱਲ ਕਹਿਣ ਨੂੰ ਨਹੀਂ ਦਿਲ ਕਰਦਾ, ਪਰ ਤੁਸੀਂ ਮੈਨੂੰ ਮਜਬੂਰ ਕਰਦੇ ਹੋ। ਜਦੋਂ ਮੇਰੇ ਕੋਲੇ ਫੋਨ ਆਉਂਦੇ ਅਤੇ ਮੈਨੂੰ ਟੈਨਸ਼ਨ ਬਹੁਤ, ਸੱਚੀ ਮੈਨੂੰ ਉਹਨਾਂ ਲੋਕਾਂ ਦੀ ਟੈਨਸ਼ਨ ਹੋ ਜਾਂਦੀ ਵਿਚਾਰੇ ਜਿਹੜੇ ਸਟਰੈਸ 'ਚ ਚੱਲ ਜਾਂਦੇ ਆ। ਯਾਰ ਕੀ ਮਿਲਦਾ ਤੁਹਾਨੂੰ ਕਿਸੇ ਨੂੰ ਬਰਬਾਦ ਕਰਕੇ? ਮੈਨੂੰ ਮਾੜਾ ਜਿਹਾ ਤਾਂ ਦੱਸ ਦਿਓ ਵੀ ਤੁਹਾਨੂੰ ਕੁਛ ਮਿਲਦਾ। ਕਿਸੇ ਨੂੰ ਤੁਸੀਂ ਡਾਕਟਰਾਂ ਜੋਗਰਾ ਕਰ ਦਿੰਦੇ ਹੋ, ਟੌਰਚ ਕਰੀ ਜਾਂਦੇ ਹੋ, ਟੌਰਚ ਕਰੀ ਜਾਂਦੇ ਹੋ, ਉਹ ਵਿਚਾਰਾ ਮਰੀਜ਼ ਬਣ ਜਾਂਦਾ। ਇਹ ਕੰਮ ਕਿਉਂ ਕਰਦੇ ਹੋ? ਕਿਉਂ ਜਾਂਦੇ ਹੋ ਤੁਸੀਂ ਗੁਰੂ ਘਰ? ਮੈਨੂੰ ਇਹ ਸੋਚ ਕੇ ਵੀ ਟੈਨਸ਼ਨ ਹੋ ਜਾਂਦੀ ਵੀ ਯਾਰ ਉਹ ਜਿਹੜੇ ਬੰਦੇ ਟੌਰਚ ਕਰਦੇ ਆ, ਕਿ ਉਹ ਗੁਰੂ ਘਰ ਜਾਂ ਕਿਸੇ ਧਰਮ ਨੂੰ ਮੰਨਦੇ ਹੋਣਗੇ, ਜਾਂਦੇ ਹੋਣਗੇ? ਜਦੋਂ ਤੁਸੀਂ ਮੰਨਦੇ ਹੋ ਕਿਸੇ ਧਰਮ ਨੂੰ, ਕਿਸੇ ਨੂੰ ਵੀ ਮੰਨਦੇ ਹੋ ਯਾਰ, ਉੱਥੇ ਜਾ ਕੇ ਥੋੜ੍ਹਾ ਜਿਹਾ ਤਾਂ ਸੋਚਿਆ ਕਰੋ ਵੀ ਅਸੀਂ ਧਰਮ ਨੂੰ ਮੰਨਦੇ ਹਾਂ, ਸੇਵਾ ਕਰਦੇ ਹਾਂ, ਕਿਤੇ ਵੀ ਕਰਦੇ ਹੋ, ਕੋਈ ਵੀ ਤੁਹਾਡਾ ਧਰਮ ਹੈ, ਧਰਮ ਦੇ ਰਿਲੇਟਡ ਆਪਾਂ ਕੁਛ ਨਹੀਂ ਕਦੇ ਕਵਾਂਗੇ, ਜੋ ਮਰਜ਼ੀ ਧਰਮ ਹੈ।
ਇੱਕ ਪਾਸੇ ਰੱਬ ਨੂੰ ਮੰਨਦੇ ਹੋ, ਦੂਜੇ ਪਾਸੇ ਤੁਸੀਂ ਕਿਸੇ ਬੰਦੇ ਦੀ ਐਡੀ ਵੱਡੀ ਬਦਦੁਆ ਲਈ ਜਾਂਦੇ ਹੋ ਵੀ ਉਹ ਤੁਹਾਨੂੰ ਵਿਚਾਰਾ ਵਿੱਚੇ ਵਿੱਚ ਹੀ ਇੰਨੀਆਂ ਬਦਦੁਆਵਾਂ ਦੇਈ ਜਾਂਦਾ। ਕਿਉਂ ਲੈਂਦੇ ਹੋ? ਕੀ ਮਿਲਦਾ ਤੁਹਾਨੂੰ ਕਿਸੇ ਨੂੰ ਦੁੱਖ ਦੇ ਕੇ? ਕਿਉਂ ਤੁਸੀਂ ਕਿਸੇ ਨੂੰ ਸੌਖੀ ਰੋਟੀ ਨਹੀਂ ਖਾਣ ਦਿੰਦੇ? ਕੋਈ ਵਿਚਾਰਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਢਿੱਡ ਭਰ ਰਿਹਾ, ਉਹਨੂੰ ਭਰਨ ਲੈ ਭਰ ਲੈਣ ਦਿਓ। ਤੁਹਾਡੇ ਤਾਂ ਅਗਲਾ ਖੋਹਣ ਨਹੀਂ ਆਉਂਦਾ। ਜੇ ਅਗਲਾ ਚੋਰੀਆਂ ਕਰਨ ਲੱਗ ਗਿਆ, ਫਿਰ ਤੁਸੀਂ ਕਹੋਗੇ ਤਾਂ ਚੋਰੀਆਂ ਕਰਦਾ। ਉਹ ਕਾਰਨਾਮੇ ਤੁਹਾਡੇ ਹੀ ਹੁੰਦੇ, ਤੁਸੀਂ ਟਿਕਣ ਹੀ ਨਹੀਂ ਦਿੰਦੇ। ਨਾ ਤਾਂ ਬੰਦੇ ਨੂੰ ਕਿਸੇ ਨੂੰ ਤੁਸੀਂ ਚੱਜ ਦੀ ਕਮਾਈ ਕਰਨ ਦਿੰਦੇ ਹੋ, ਅਗਲੇ ਨੂੰ ਮਿਹਨਤ ਕਰਦਾ ਵਿਚਾਰਾ ਉੱਥੇ ਟਿਕਣ ਨਹੀਂ ਦਿੰਦੇ। ਜੇ ਉਹ ਬੰਦਾ ਦੁਖੀ ਹੋ ਕੇ ਗਲਤ ਕੰਮਾਂ 'ਚ ਪੈ ਜਾਂਦਾ, ਫਿਰ ਤੁਸੀਂ ਉਹਨੂੰ ਚੋਰ ਠੱਗ ਕਹਿਣ ਲੱਗ ਜਾਂਦੇ ਹੋ। ਯਾਰ ਜਿਉਣ ਦੇ ਦਿਓ ਕਿਸੇ ਲੋਟ, ਜਿਉਣ ਦੇ ਦਿਓ ਲੋਕਾਂ ਨੂੰ। ਤੁਸੀਂ ਇਹ ਕੰਮ ਨਾ ਕਰਿਆ ਕਰੋ। ਜੇ ਤੁਸੀਂ ਬਾਹਲੇ ਪੈਸੇ ਵਾਲੇ ਹੋ ਤਾਂ ਰੱਬ ਦਾ ਸ਼ੁਕਰ ਕਰਿਆ ਕਰੋ ਵੀ ਤੁਹਾਨੂੰ ਰੱਬ ਨੇ ਪੈਸੇ ਵਾਲਿਆਂ 'ਚ ਕੀਤਾ। ਅਤੇ ਜੇ ਕੋਈ ਗਰੀਬ ਆ ਵਿਚਾਰਾ, ਉਹ ਆਪਣਾ ਪੇਟ ਭਰ ਰਿਹਾ ਕੰਮ ਕਰਕੇ, ਉਹਨੂੰ ਟੌਰਚ ਨਾ ਕਰਿਆ ਕਰੋ, ਉਹਨੂੰ ਨੀਵਾਂ ਨਾ ਦਿਖਾਇਆ ਕਰੋ। ਇਹ ਗੱਲਾਂ ਦੇ ਰਿਜ਼ਲਟ ਤੁਹਾਨੂੰ ਭੁਗਤਣੇ ਪੈ ਜਾਣਗੇ, ਕਿਉਂਕਿ ਵਾਰੀ ਤੁਹਾਡੀ ਵੀ ਆਉਣ ਵਾਲੀ ਹੈ ਫਿਰ। ਇਹ ਤਿਆਰ ਰਹੋ ਵੀ ਕਿਸੇ ਨੂੰ ਦੁੱਖ ਦੇਣ ਵਾਲੇ ਨੇ ਕਦੇ ਸੁੱਖ ਨਹੀਂ ਪਾਇਆ। ਨਾ ਕਰਿਆ ਕਰੋ ਇਹ ਗਲਤੀਆਂ। ਇਹ ਗਲਤੀਆਂ ਦੇ ਰਿਜ਼ਲਟ ਅਸੀਂ ਭੁਗਤਿਆ, ਤੁਹਾਨੂੰ ਰੋਕ ਰਹੇ ਹਾਂ ਵੀ ਤੁਸੀਂ ਇਹਨਾਂ ਕੰਮਾਂ ਤੋਂ ਪਾਸੇ ਹੋ ਜਾਓ। ਤੁਸੀਂ ਮਤਲਬ ਰੱਖੋ ਆਪਣੀ ਫੈਲਮੀ ਫੈਮਿਲੀ ਤੱਕ, ਆਪਣਾ ਖਾਣਾ ਬਣਾਓ, ਆਪਦਾ ਪੇਟ ਭਰੋ, ਸੋਹਣਾ ਖਾਓ, ਸੋਹਣਾ ਹੰਢਾਓ, ਵਧੀਆ ਆਪਣੀ ਫੈਮਿਲੀ ਨਾਲ ਇੰਜੋਏ ਕਰੋ, ਹੱਸ ਖੇਡ ਕੇ ਰਹੋ, ਛੋਟੀਆਂ ਛੋਟੀਆਂ ਘਰੇ ਖੁਸ਼ੀਆਂ ਮਨਾਓ, ਤੁਸੀਂ ਆਪਣੀ ਫੈਮਿਲੀ 'ਚ ਖੁਸ਼ ਰਹੋ। ਯਾਰ ਇਹ ਤਾਂ ਨਾ ਸੋਚਿਆ ਕਰੋ ਵੀ ਅਸੀਂ ਤਾਂ ਖੁਸ਼ ਹਾਂ। ਤੁਸੀਂ ਆਪਣੀ ਫੈਮਿਲੀ 'ਚ ਸਾਰਾ ਕੁਛ ਕਰਦੇ ਹੋ, ਖੁਸ਼ ਰਹਿੰਦੇ ਹੋ। ਜਦੋਂ ਦੂਜੇ ਦੀ ਫੈਮਿਲੀ ਬੰਨੀ ਝਾਕਦੇ ਹੋ, ਤੁਹਾਡੋ ਉਦੋਂ ਤੁਹਾਡੇ ਅੱਗ ਲੱਗ ਜਾਂਦੀ ਹੈ ਵੀ ਯਾਰ ਇਹ ਹੱਸ ਕਿਉਂ ਰਿਹਾ, ਖੁਸ਼ ਕਿਉਂ ਹੈ, ਮੈਂ ਤਾਂ ਇਹਨੂੰ ਖੁਸ਼ ਦੇਖ ਨਹੀਂ ਸਕਦਾ। ਯਾਰ ਫਿਰ ਕਾਹਦੇ ਬੰਦੇ ਹੋ ਤੁਸੀਂ? ਇਨਸਾਨ ਤੁਹਾਨੂੰ ਬਣਾਇਆ ਰੱਬ ਨੇ, ਤੁਹਾਨੂੰ ਦਿਮਾਗ ਦਿੱਤਾ, ਸਾਰਾ ਕੁਛ ਦਿੱਤਾ, ਫਿਰ ਕਿਉਂ ਕਿਸੇ ਦੇ ਮਗਰ ਪਏ ਫਿਰਦੇ ਰਹਿੰਦੇ ਹੋ? ਕਿਉਂ ਸੋਥੋਂ ਦੂਜਿਆਂ ਦੀਆਂ ਖੁਸ਼ੀਆਂ ਬਰਦਾਸ਼ਤ ਨਹੀਂ ਹੁੰਦੀਆਂ? ਜਦੋਂ ਤੁਹਾਨੂੰ ਰੱਬ ਖੁਸ਼ੀਆਂ ਦੇ ਰਿਹਾ, ਤੁਸੀਂ ਇੰਜੋਏ ਕਰ ਰਹੇ ਹੋ, ਦੂਜੇ ਨੂੰ ਵੀ ਕਰਨ ਦੇ ਦਿਓ। ਅਗਲੇ ਦਾ ਵੀ ਹੱਕ ਹੁੰਦਾ ਖੁਸ਼ੀਆਂ ਮਨਾਉਣ ਦਾ, ਇੰਜੋਏ ਕਰਨ ਦਾ। ਤੁਸੀਂ ਉਹਨੂੰ ਬਣਾਈ ਜ਼ਿੰਦਗੀ 'ਚ ਕੂੜਾ ਕਰਕਟ ਦਿੰਦੇ ਹੋ। ਅਗਲਾ ਦਵਾਈਆਂ 'ਤੇ ਤੁਹਾਨੂੰ ਮਿਲ ਕੇ ਜਾਂਦਾ ਜਦੋਂ ਅਗਲਾ ਦਵਾਈਆਂ ਜੋਗਰਾ ਹੋ ਜਾਂਦਾ, ਅਗਲਾ ਡਾਕਟਰ ਦੇ ਪੱਲੇ ਪੈ ਜਾਂਦਾ, ਕੋਈ ਉਨੱਤੀ ਸੌ ਤੁਹਾਨੂੰ ਅਗਲਾ ਬਦਦੁਆ ਦੇ ਕੇ ਜਾਂਦਾ। ਇਹੋ ਜਿਹੀਆਂ ਕੀ ਖੁਸ਼ੀਆਂ ਦਾ ਮਾਣਨਾ ਜਿਹੜਾ ਤੁਸੀਂ ਕਿਸੇ ਨੂੰ ਬਰਬਾਦ ਕਰਕੇ ਖੁਸ਼ੀਆਂ ਮਾਣ ਰਹੇ ਹੋ? ਮੈਂ ਕਹਿੰਦੀ ਹਾਂ ਵੀ ਹੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਅਕਾਲ ਪੁਰਖ ਵਾਹਿਗੁਰੂ ਜੀ, ਕੋਈ ਦੁਨੀਆ 'ਤੇ ਐਸੀ ਐਸੀ ਸ਼ੈਅ ਜ਼ਰੂਰ ਭੇਜ ਵੀ ਜਿਹੜੀ ਇਹ ਲੋਕਾਂ ਨੂੰ ਸਿੱਧੇ ਰਾਹ ਪਾਵੇ। ਪਰਮਾਤਮਾ ਜ਼ਰੂਰ, ਪਰਮਾਤਮਾ ਵਾਹਿਗੁਰੂ ਜੀ, ਇਹੋ ਜਿਹਾ ਜ਼ਰੂਰ ਕੋਈ ਦੁਨੀਆ 'ਤੇ ਜਨਮ ਲਵੇ ਇਨਸਾਨ ਵੀ ਜੋ ਇਹ ਲੋਕਾਂ ਨੂੰ ਇਹਨਾਂ ਚੀਜ਼ਾਂ 'ਚੋਂ ਕੱਢੇ। ਯਾਰ ਬੰਦਾ ਹੀ ਬੰਦੇ ਦਾ ਵੈਰੀ ਬਣਿਆ ਬੈਠਾ, ਤੁਸੀਂ ਕੀ ਕਰੋਗੇ? ਮੇਰਾ ਤਾਂ ਰੋਣ ਆ ਜਾਂਦਾ ਜਦੋਂ ਅਗਲਾ ਕਹਿ ਦਿੰਦਾ ਵੀ ਯਾਰ ਮੈਂ ਦੁਖੀ ਹਾਂ, ਮੈਨੂੰ ਮੇਰੇ ਕਰ ਰਹੇ ਆ, ਜਾਂ ਮੈਨੂੰ ਵੀ ਮੈਂ ਕੰਮ ਕਰਦਾ, ਮੈਨੂੰ ਮੇਰੇ ਕੰਮ 'ਤੇ ਨਹੀਂ ਟਿਕਣ ਦਿੰਦੇ। ਯਾਰ ਕਿਉਂ ਕਰਦੇ ਹੋ? ਮੇਰੀ ਆਤਮਾ ਸੁਣ ਕੇ ਦੁਖੀ ਹੋ ਜਾਂਦੀ ਹੈ, ਤੁਹਾਡੀ ਕਿਉਂ ਨਹੀਂ ਹੁੰਦੀ? ਤੁਹਾਨੂੰ ਕਿਵੇਂ ਇੰਨਾ ਰੱਬ ਨੇ ਪੱਥਰ ਬਣਾ ਤਾ ਵੀ ਤੁਸੀਂ ਕਿਸੇ ਨੂੰ ਦੁੱਖ ਦੇ ਕੇ ਖੁਸ਼ੀਆਂ ਮਨਾਉਂਦੇ ਹੋ, ਗਰੁੱਪ ਬਣਾ ਲੈਂਦੇ ਹੋ, ਇੱਕ ਨੂੰ ਕੱਢ ਦਿੰਦੇ ਹੋ, ਉਹਨੂੰ ਤੜਫਾ ਰਹੇ ਹੋ। ਕਿਉਂ ਕਰਦੇ ਹੋ ਇਹ? ਕੀ ਮਿਲਦਾ ਤੁਹਾਨੂੰ ਇਹ ਕਰਕੇ? ਮਿਲਦਾ ਤਾਂ ਦੱਸੋ। ਸਿਰਫ ਇੱਕ ਅੰਦਰਲਾ ਰਾਖਸ਼ ਹੈ, ਉਹਨੂੰ ਖੁਸ਼ ਕਰ ਲੈਂਦੇ ਹੋ ਵੀ ਅਸੀਂ ਬੰਦੇ ਨੂੰ ਤਪਾ ਰਹੇ ਹਾਂ, ਤੜਫਾ ਰਹੇ ਹਾਂ, ਹੋਰ ਤਾਂ ਕੁਛ ਨਹੀਂ ਕਰ ਸਕਦੇ।
ਯਾਦ ਰੱਖਿਓ, ਜਿੱਦੇ ਤੁਹਾਡੀ ਵਾਰੀ ਆ ਗਈ ਨਾ, ਚੀਕਾਂ ਮਾਰੋਗੇ, ਕਿਉਂਕਿ ਦਰਦ ਝੱਲਣ ਵਾਲੇ ਨੂੰ ਪਤਾ ਹੁੰਦਾ ਵੀ ਉਹ ਦਰਦ ਕਿਵੇਂ ਝੱਲ ਰਿਹਾ, ਕਿਹੜੀਆਂ ਤਕਲੀਫਾਂ 'ਚ ਪੈ ਕੇ ਝੱਲ ਰਿਹਾ, ਕਿੰਨੀ ਉਹਦੇ ਅੰਦਰ ਦਰਦ ਝੱਲਣ ਦੀ ਸ਼ਕਤੀ ਪੈਦਾ ਹੋ ਚੁੱਕੀ ਹੈ। ਉਹਦੇ ਨਾਲ ਤਾਂ ਪਰਮਾਤਮਾ ਖੜ੍ਹ ਜਾਂਦਾ ਉਦੋਂ, ਉਹਨੂੰ ਸ਼ਕਤੀ ਦਿੰਦਾ ਦਰਦ ਝੱਲਣ ਦੀ, ਅਤੇ ਤੁਹਾਡੇ ਨਾਲ ਫਿਰ ਪਰਮਾਤਮਾ ਵੀ ਨਹੀਂ ਖੜ੍ਹਦਾ। ਪਰਮਾਤਮਾ ਕਹਿ ਦਿੰਦਾ ਵੀ ਤੁਹਾਡੀਆਂ ਕਰਤੂਤਾਂ ਦਾ ਫਲ ਆ, ਤੁਸੀਂ ਕਿਸੇ ਨੂੰ ਤੰਗ ਕੀਤਾ ਸੀ ਅਤੇ ਹੁਣ ਆਪ ਵੀ ਤੰਗ ਹੋਣ ਲਈ ਤਿਆਰ ਹੋ ਜਾਓ। ਮੈਂ ਬਾਰ-ਬਾਰ ਕਹਿਣੀ ਆ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀਰੇ, ਕਿਸੇ ਨੂੰ ਤੰਗ ਨਾ ਕਰੋ। ਜੇ ਤੁਸੀਂ ਕਿਸੇ ਨੂੰ ਥੋੜ੍ਹੀ ਬਹੁਤੀ ਕਿਸੇ ਦੀ ਹੈਲਪ ਨਹੀਂ ਕਰ ਸਕਦੇ, ਕੁਛ ਨਹੀਂ ਤੁਹਾਨੂੰ ਬੰਦਾ, ਮੈਂ ਤੁਹਾਨੂੰ ਕਹਿਣੀ ਆ, ਚੱਲ ਤੁਹਾਨੂੰ ਕੋਈ ਬੰਦਾ ਨਹੀਂ ਚੰਗਾ ਲੱਗਦਾ, ਉਹਨੂੰ ਬੁਲਾਉਣਾ ਛੱਡ ਦਿਓ, ਜਮਾਂ ਨਾ ਬੁਲਾਓ, ਪਰ ਉਹਨੂੰ ਟੌਰਚ ਨਾ ਕਰੋ, ਉਹਨੂੰ ਉਹਦੀਆਂ ਨਜ਼ਰਾਂ 'ਚ ਨਾ ਸਿੱਟੋ। ਛੋਟੀਆਂ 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 ਗੱਲਾਂ ਕਰਕੇ ਕੋਈ ਜੱਗ ਤੋਂ ਤੁਰ ਗਿਆ ਨਾ, ਫਿਰ ਪਛਤਾਓਗੇ ਤੁਸੀਂ, ਕਿਉਂਕਿ ਜਿਹੜਾ ਬੰਦਾ ਕਰਦਾ ਵੀਰ ਉਹਨੂੰ ਭਰਨੀ ਪੈਂਦੀ ਪੈਂਦੀ ਆ। ਪਲੀਜ਼ ਸਮਝੋ ਮੇਰੀਆਂ ਗੱਲਾਂ ਰੱਬ ਦੇ ਵਾਸਤੇ। ਮੈਂ ਵੀ ਜੱਗ ਤੋਂ ਜਾਣਾ, ਤੁਸੀਂ ਵੀ ਜਾਣਾ, ਆਪਾਂ ਇੱਥੇ ਕਿਸੇ ਨੇ ਰਹਿਣਾ ਨਹੀਂ ਹੈਗਾ। ਇੱਥੇ ਪੱਕਾ ਰਹਿਣ ਬਸੇਰਾ ਕਿਸੇ ਦਾ ਨਹੀਂ ਹੈਗਾ ਵੀਰੇ। ਕੋਈ ਵੀ ਐਸਾ ਬੰਦਾ ਨਹੀਂ ਹੈਗਾ, ਕੋਈ ਵੀ ਐਸੀ ਦੁਨੀਆ 'ਤੇ ਸ਼ੈ ਨਹੀਂ ਹੈਗੀ ਵੀ ਜੋ ਤੁਹਾਨੂੰ ਇਸ ਸੰਸਾਰ 'ਤੇ ਰੱਖ ਸਕਦੀ ਹੈ। ਤੁਸੀਂ ਇੱਕ ਦਿਨ ਜਾਣਾ ਵੀਰੇ, ਇੱਕ ਦਿਨ ਸੋਨੂੰ ਵੀ ਕੁਆਟਰ ਲੱਕੜਾਂ ਜੁੜਨਗੀਆਂ ਹੀ ਜੁੜਨਗੀਆਂ। ਜਿੰਨੇ ਮਰਜ਼ੀ ਤੁਸੀਂ ਪੈਸੇ ਵਾਲੇ ਹੋ, ਜਿੰਨੇ ਮਰਜ਼ੀ ਅਹੁਦਿਆਂ ਵਾਲੇ ਹੋ, ਬਟ ਇੱਕ ਦਿਨ ਤੁਸੀਂ ਲੱਕੜਾਂ 'ਚ ਅਗਨੀ ਭੇਟ ਹੋਣਾ ਹੀ ਹੋਣਾ। ਤਾਂ ਉਹ ਸਮਾਂ ਯਾਦ ਕਰੋ। ਆਹ ਚੀਜ਼ ਤੁਸੀਂ ਭੁੱਲ ਗਏ, ਤਾਂਹੀਓ ਤੁਸੀਂ ਲੋਕਾਂ ਨੂੰ ਟੌਰਚ ਕਰ ਰਹੇ ਹੋ। ਇੱਕ ਦਿਨ ਐਸਾ ਆਊਗਾ ਜਿੱਦੇ ਤੁਹਾਡਾ ਆਖਰੀ ਦਿਨ ਹੋਊਗਾ ਇਸ ਦੁਨੀਆ 'ਤੇ। ਉਹ ਕਹਿੰਦੇ ਹੁੰਦੇ ਆ ਨਾ ਵੀ ਜਿਉਂਦਿਆਂ ਨੂੰ ਘਿਓ ਪੁੱਛਿਆ ਨਹੀਂ ਤੇ ਮਰੇ ਦੇ ਹਿੱਕ 'ਤੇ ਪਾਉਂਦੇ ਹੋ। ਪਲੀਜ਼ ਇਹ ਗੱਲਾਂ ਛੱਡ ਦਿਓ, ਮਰਨਾ ਯਾਦ ਕਰ ਲਓ, ਫਿਰ ਤੁਸੀਂ ਕਿਸੇ ਦਾ ਮਾੜਾ ਨਹੀਂ ਕਰ ਸਕਦੇ। ਕਿਉਂਕਿ ਤੁਹਾਡੇ ਜਦੋਂ ਮੌਤ ਯਾਦ ਆ ਗਈ ਨਾ ਵੀ ਮੈਂ ਮਰਨਾ ਯਾਰ, ਜਾਣਾ, ਮੈਂ ਕਿਉਂ ਕਰ ਰਿਹਾ ਇਹ, ਠੀਕ ਹੈ। ਅਤੇ ਜੇ ਬਾਹਲੀਆਂ ਵਹਿਬਤਾਂ ਕਰਨ ਨੂੰ ਤੁਹਾਡਾ ਜੀਅ ਕਰਦਾ ਨਾ, ਤੁਹਾਥੋਂ ਨਹੀਂ ਟਿਕਿਆ ਜਾਂਦਾ ਵੀ ਤੁਹਾਨੂੰ ਦੂਜੇ ਨੂੰ ਟੌਰਚ ਕਰਕੇ ਖੁਸ਼ੀ ਮਿਲਦੀ ਆ, ਤਾਂ ਪਲੀਜ਼ ਇੱਕ ਗੇੜਾ ਪੀ ਜੀ ਆਈ 'ਚ ਜ਼ਰੂਰ ਮਾਰ ਆਇਓ। ਚੰਡੀਗੜ੍ਹ 'ਚ ਮੈਂ ਗਈ ਹੋਈ ਹਾਂ। ਮੈਂ ਕਹਿੰਦੀ ਹਾਂ ਰੱਬਾ ਦੁਸ਼ਮਣ ਨੂੰ ਵੀ ਲੈ ਕੇ ਨਾ ਜਾਈਂ ਉੱਥੇ, ਇੱਕ ਗੇੜਾ ਨਾ ਪੀ ਜੀ ਆਈ ਮਾਰ ਆਇਓ, ਤੁਹਾਨੂੰ ਲੱਗ ਜੂ ਪਤਾ ਵੀ ਦੁਨੀਆ ਕਿੱਡੀ ਦੁਖੀ ਤੋਂ ਦੁਖੀ ਪਈ ਹੈ। ਕਰੇ ਕਈ ਤਾਂ ਵਿਚਾਰੇ ਜਿਉਂਦੇ ਲਾਸ਼ ਬਣੇ ਪਏ ਹੁੰਦੇ ਆ, ਕਿਸੇ ਦੇ ਨੱਕ 'ਚ ਪੈਪਾਂ, ਕਿਸੇ ਦੇ ਮੂੰਹ 'ਚ ਪੈਪਾਂ, ਪਤਾ ਨਹੀਂ ਹੁੰਦਾ ਕਿਹੜੀ ਦੁਨੀਆ 'ਚ ਹੁੰਦੇ ਆ ਵਿਚਾਰੇ। ਠੀਕ ਹੈ, ਨਾ ਇੰਨਾ ਪਰੇਸ਼ਾਨ ਕਰੋ ਵੀ ਤੁਹਾਨੂੰ ਦੇਣੀਆਂ ਪੈ ਜਾਣ ਗੱਲਾਂ, ਕਿਉਂਕਿ ਰਿਜ਼ਲਟ ਵੀਰੇ ਪੇਪਰ ਤੁਸੀਂ ਪਾਉਣੇ ਤੇ ਰਿਜ਼ਲਟ ਵੀ ਤੁਹਾਨੂੰ ਇੱਥੇ ਹੀ ਮਿਲੂਗਾ। ਤੁਹਾਡਾ ਫੇਲ ਪਾਸ ਦਾ ਰਿਜ਼ਲਟ ਪਰਮਾਤਮਾ ਇੱਥੇ ਹੀ ਕੱਢੂਗਾ। ਕੰਟਰੋਲ ਕਰ ਲਓ ਆਪਣੇ ਆਪ 'ਤੇ। ਹਾੜੇ ਰੱਬ ਦੇ ਵਾਸਤੇ ਨਾ ਕਿਸੇ ਦੀਆਂ ਬਦਦੁਆਵਾਂ ਲਿਆ ਕਰੋ। ਇਹ ਬਦਦੁਆਵਾਂ ਦਾ ਪੱਟਿਆ ਬੰਦਾ ਕਦੇ ਹਰਾ ਨਹੀਂ ਹੁੰਦਾ। ਮੈਂ ਵੱਡੇ ਵੱਡੇ ਘਰ ਉੱਜੜਦੇ ਦੇਖ ਲਏ, ਸੌ ਸੌ ਕਿੱਲਿਆਂ ਵਾਲੇ ਉੱਜੜਦੇ ਦੇਖ ਲਏ। ਬਦਦੁਆ ਬਹੁਤ ਬੁਰੀ ਚੀਜ਼ ਹੁੰਦੀ ਹੈ ਵੀਰੇ। ਸੋ ਪਲੀਜ਼ ਇਹ ਬਦਦੁਆਵਾਂ ਨਾ ਲਿਆ ਕਰੋ ਵੀਰੇ, ਨਾ ਲਿਆ ਕਰੋ।
ਜੇ ਤੁਸੀਂ ਕਿਸੇ ਨੂੰ ਖੁਸ਼ ਨਹੀਂ ਦੇਖ ਸਕਦੇ ਨਾ, ਪਲੀਜ਼ ਉਹਨੂੰ ਦੁੱਖ ਵੀ ਨਾ ਦਿਆ ਕਰੋ ਵਿਚਾਰੇ ਨੂੰ। ਬਹੁਤ ਇਹੋ ਜਿਹੇ ਲੋਕ ਹੈ, ਬਹੁਤ ਲੋਕ ਆ ਜਿਹੜੇ ਮੇਰੇ ਕੋਲੇ ਫੋਨ ਕਾਲ ਕਰਦੇ ਆ, ਮੈਨੂੰ ਬੜਾ ਤਰਸ ਆਉਂਦਾ। ਅਤੇ ਬਸ ਮੈਂ ਤਾਂ ਇੱਕੋ ਹੀ ਕਰ ਦਿੰਦੀ ਹਾਂ ਵੀ ਹੇ ਅਕਾਲ ਪੁਰਖ ਵਾਹਿਗੁਰੂ, ਹੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ, ਜੋ ਬੰਦਾ ਦੁਖੀ ਹੈ ਇਸ ਸੰਸਾਰ 'ਤੇ, ਪਰਮਾਤਮਾ ਉਹਦੀ ਬਾਂਹ ਫੜ। ਹੇ ਵਾਹਿਗੁਰੂ, ਜੋ ਕਿਸੇ ਨੂੰ ਕੋਈ ਤੰਗ ਕਰ ਰਿਹਾ, ਪਰਮਾਤਮਾ ਉੱਥੇ ਝਾਤੀ ਮਾਰ, ਉਹਨੂੰ ਤੰਗ ਕਰਨੋਂ ਹਟਾ। ਪਰਮਾਤਮਾ ਉਹਦੇ ਦਿਮਾਗ 'ਚ ਕੁਛ ਵਾੜ ਵੀ ਤੂੰ ਕਿਉਂ ਤੰਗ ਕਰ ਰਿਹਾ ਇਹਨੂੰ। ਅੱਗੇ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਵੀਰੇ। ਆਪਾਂ ਕਹਿੰਦੇ ਨਾ ਵੀ ਸਾਇੰਸ ਤਰੱਕੀ ਕਰ ਗਈ, ਮੈਂ ਕਹਿੰਦੀ ਹਾਂ ਸਾਇੰਸ ਨੇ ਭੋਰਾ ਹੀ ਤਰੱਕੀ ਨਹੀਂ ਕੀਤੀ। ਅੱਗੇ ਇਨਸਾਨੀਅਤ ਨੂੰ ਪਿਆਰ ਕੀਤਾ ਜਾਂਦਾ ਸੀ, ਹੁਣ ਤਾਂ ਇਨਸਾਨੀਅਤ ਨੂੰ ਮਾਰ ਕੇ ਰੋਟੀ ਖਾਣ ਵਾਲੇ ਲੋਕ ਆ ਗਏ। ਇਨਸਾਨੀਅਤ ਮਰੀ ਹੋਈ ਹੈ। ਕੋਲੇ ਇੱਕ ਬੰਦੇ ਦੇ ਛਿੱਤਰ ਪੈ ਰਹੇ ਹੋਣਗੇ, ਦਸ ਬੰਦੇ ਉਹਨੂੰ ਖੜ੍ਹ ਕੇ ਦੇਖੀ ਜਾਂਦੇ, ਵੀਡੀਓ ਬਣਾਈ ਜਾਂਦੇ ਆ। ਅਤੇ ਜਾਂ ਇੱਕ ਬੰਦੇ ਦਾ ਐਕਸੀਡੈਂਟ ਹੋਇਆ ਪਿਆ, ਉਹਨੂੰ ਘ ਘੰਟਾ ਦੇਖੀ ਜਾਣਗੇ, ਇਹ ਕਿਹਦਾ, ਕਿਵੇਂ ਆ, ਤੂੰ ਉਹਨੂੰ ਚੱਕੋ, ਹਸਪਤਾਲ ਲੈ ਜਾਓ ਵਿਚਾਰੇ ਨੂੰ। ਕਰਨਾ ਤਾਂ ਕੋਈ ਚੰ ਚੰਗਾ ਕੰਮ ਕਰ ਲਓ। ਸੋ ਮੇਰੀ ਵੀਡੀਓ ਮੈਂ ਲੰਮੀ ਕਰ ਲੈਂਦੀ ਹਾਂ, ਮੈਥੋਂ ਬਾਹਲੀ ਲੰਬੀ ਵੀਡੀਓ ਬਣਦੀ ਨਹੀਂ ਹੁਣ। ਮੇਰਾ ਵੀ ਦਿਮਾਗ ਖਰਾਬ ਹੋ ਜਾਂਦਾ, ਸਿਰ ਦੁਖਣ ਲੱਗ ਜਾਂਦਾ ਵੀ ਦੁਨੀਆ ਕਿਹੋ ਜਿਹੀ ਹੈ, ਕਿਹੋ ਜਿਹੀ ਕਿਹੋ ਜਿਹੀ ਪਈ ਆ। ਪਤਾ ਨਹੀਂ ਅਸੀਂ ਕਿਸੇ ਨੂੰ ਦੁੱਖ ਦਿੰਦੇ ਨਹੀਂ ਗੇ। ਸਾਨੂੰ ਤਾਂ ਐਂ ਲੱਗਦਾ ਵੀ ਕਿਵੇਂ ਲੋਕ ਇਹੋ ਜਿਹਾ ਕੁਛ ਕਰ ਲੈਂਦੇ, ਕਿਸੇ ਨੂੰ ਦੁਖੀ ਕਿਵੇਂ ਦੇਖ ਲੈਂਦੇ। ਮੇਰੇ ਵੀ ਐਂਟੀ ਬਹੁਤ ਹੈ, ਮੇਰੀ ਵੀ ਬਹੁਤੀਆਂ ਨਾਲ ਨਹੀਂ ਬਣਦੀ, ਜਮਾਂ ਨਹੀਂ ਬਣਦੀ, ਦਿਲੋਂ ਨਹੀਂ ਬਣਦੀ, ਪਰ ਆਪਾਂ ਨਾ ਉਹਨਾਂ ਨੂੰ ਮਾੜਾ ਨਾ ਚੰਗਾ, ਨਾ ਆਪਾਂ ਉਹਨਾਂ ਨੂੰ ਨਹੀਂ ਝਾਕਦੇ ਹਾਂ, ਨਾ ਉਹਨਾਂ ਦੀ ਜ਼ਿੰਦਗੀ 'ਚ ਇੰਟਰਫੇਅਰ ਕਰਦੇ ਹਾਂ। ਆਪਾਂ ਖਹਿੜਾ ਹੀ ਛੱਡ ਦਿੰਦੇ ਹਾਂ ਜਿਹਦੇ ਨਾਲ ਆਪਣੀ ਨਹੀਂ ਬਣਦੀ, ਵੀ ਕੋਈ ਗੱਲ ਨਹੀਂ, ਅਗਲਾ ਆਪਦੇ ਘਰੇ ਰਾਜੀ, ਆਪਾਂ ਆਪਣੇ ਘਰੇ ਰਾਜੀ। ਉਹਨੂੰ ਉੱਥੇ ਦੇਣਾ ਰੱਬ ਨੇ, ਆਪਾਂ ਨੂੰ ਇੱਥੇ ਦੇਣਾ, ਫਿਰ ਕਾਹਦੀਆਂ ਲੜਾਈਆਂ? ਮੈਂ ਮੇਰੇ ਕਰਮ ਖਾਣੇ ਆ, ਤੁਸੀਂ ਤੇਰੇ ਕਰਮ ਖਾਣੇ ਆ, ਫਿਰ ਲੜਾਈਆਂ ਕਾਹਦੀਆਂ? ਬਹੁਤਾ ਪਾਉਣ ਦੇ ਚੱਕਰ 'ਚ ਥੋੜ੍ਹਾ ਵੀ ਨਾ ਖੋਹ ਲਿਆ ਕਰੋ, ਠੀਕ ਹੈ? ਆਪਣੀ ਆਪ ਦੀ ਇੱਜ਼ਤ ਕਰਨੀ ਸਿੱਖ ਲਓ, ਸਭ ਕੁਛ ਠੀਕ ਹੋ ਜਾਣਾ, ਠੀਕ ਆ। ਜੇ ਕਿਸੇ ਨੂੰ ਨਹੀਂ ਬੁਲਾਉਂਦਾ, ਜਮਾਂ ਨਾ ਬੁਲਾਓ, ਅਗਲੇ ਦੇ ਮੂਹਰੇ ਜਾ ਕੇ ਨਾ ਗਿੜਗੜਾਓ ਨਾ ਵੀ ਮੈਨੂੰ ਬੁਲਾਓ, ਠੀਕ ਹੈ। ਪਿਆਰ ਕਰਨਾ ਹੈ ਤਾਂ ਪਰਮਾਤਮਾ ਨੂੰ ਕਰੋ, ਕਦੇ ਧੋਖਾ ਨਹੀਂ ਮਿਲੂ, ਕਦੇ ਤੁਹਾਨੂੰ ਧੋਖਾ ਨਹੀਂ ਮਿਲੂ ਜਿਹੜਾ ਬੰਦਾ ਪਰਮਾਤਮਾ ਨੂੰ ਪਿਆਰ ਕਰਦਾ, ਠੀਕ ਹੈ। ਸੇਵਾ ਕਰਨੀ ਹੈ ਗੁਰੂ ਘਰ ਜਾ ਕੇ ਕਰੋ, ਆਪ ਤੋਂ ਮਾੜੇ ਦੀ ਹੈਲਪ ਕਰੋ, ਕਿਸੇ ਦੇ ਕੰਮ ਆਓ, ਕੋਈ ਤੁਹਾਨੂੰ ਯਾਦ ਕਰੇ ਵੀ ਆਹ ਬੰਦਾ ਯਾਰ ਮੇਰੇ ਕੰਮ ਆਇਆ, ਮੇਰੇ ਲਈ ਕੁਛ ਕੀਤਾ। ਇਹੋ ਜਿਹੇ ਕੰਮ ਕਰੋ ਜੇ ਤੁਸੀਂ ਦੁਨੀਆ ਤੋਂ ਸੌਖਾ ਜਾਣਾ, ਜੇ ਤੁਸੀਂ ਆਪਣੀ ਜੂਨੀਆਂ 'ਚੋਂ ਮੁਕਤੀ ਪਾਉਣੀ ਹੈ। ਸੋ ਵੀਡੀਓ ਮੇਰੀ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ, ਵਾਹਿਗੁਰੂ ਨੇ ਚਾਹਿਆ ਤਾਂ ਇਦੂੰ ਵਧੀਆ ਵੀਡੀਓ ਬਣਾ ਕੇ ਪਾਵਾਂਗੇ, ਕਿਉਂਕਿ ਆਪਾਂ YouTube 'ਤੇ ਨਵੇਂ ਨਵੇਂ ਆਏ ਹਾਂ, ਇੰਨਾ ਨਹੀਂ ਪਤਾ, ਕੁਛ ਕੁ ਗੱਲਾਂ ਦਾ ਮੈਨੂੰ ਨਹੀਂ ਪਤਾ ਵੀ ਕਿੱਦਾਂ ਹੁੰਦੀਆਂ YouTube 'ਤੇ, ਕਿੱਦਾਂ ਪਾਈਆਂ ਜਾਂਦੀਆਂ। ਪਰ ਆਪਾਂ ਤਾਂ ਸਿੰਪਲ ਆ ਵੀਰੇ, ਜਿਵੇਂ ਵੀਡੀਓ ਪਾਉਣੇ ਆ ਅਸੀਂ ਘਰੇ ਤੁਰੇ ਫਿਰਦੇ ਵੀਡੀਓ ਬਣਾ ਲੈਂਦੇ ਹਾਂ, ਉਹ ਵੀ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤੇ ਪਲੀਜ਼ ਸੌਰੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਗੁਰੂ ਰਾਮਦਾਸ ਆਪ ਆਪ ਜੀ ਦੇ ਘਰੇ ਬਹੁਤ ਬਹੁਤ ਬਰਕਤਾਂ ਤਰੱਕੀਆਂ ਪਾਉਣ।